ਲੱਖਾਂ ਦਾ ਕੰਮ ਆ, ਸਿਰਫ ਤੂੰ ਹੀ ਕਰ ਸਕਦਾ। ਐਡਾ ਜਿਗਰਾ ਪਤਾ ਨਹੀਂ ਕਿੱਥੋਂ ਲੈ ਕੇ ਆਇਆ।
ਡਾਰਲਿੰਗ, ਜਿਗਰਾ ਕਿਤੋਂ ਲੈ ਕੇ ਨਹੀਂ ਆਈਦਾ, ਉਹਦੇ ਲਈ ਪੰਜਾਬ 'ਚ ਜੰਮਣਾ।
ਸੋ ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਸ ਤਰ੍ਹਾਂ ਅੱਜ ਬਸੰਤ ਹੈ, ਤੁਹਾਨੂੰ ਸਭ ਨੂੰ ਪਤਾ ਹੈ ਤੇ ਬਸੰਤ ਕੁਦਰਤ ਜਿਹੜੀ ਹੈ ਬਸੰਤ ਵਾਲੇ ਦਿਨ ਰੁੱਖਾਂ ਨੂੰ ਦਿੰਦੀ ਹੈ ਨਵੇਂ ਪੱਤੇ, ਤੇ ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਦੇ ਰਹੇ ਹਾਂ ਇੱਕ ਨਵਾਂ ਮੌਕਾ, ਇੱਕ ਨਵੀਂ ਲਾਈਫ ਬਣਾਉਣ ਦਾ।
ਚੋਬਰ ਦਾ ਨੀ ਸਾਥੀ ਬੱਤੀ ਮੋਹਰਿਆ ਚੋਬਰ ਦਾ, ਤੇ ਵੈਲੀਆਂ ਚ ਜੋੜਿਆ ਚੋਬਰ ਦਾ। ਉਹ ਤੰਗ ਪਾਉਂਦਾ, ਜੱਟ ਪਾਉਂਦਾ, ਮੁੱਛ ਨੂੰ ਆ ਵੱਟ ਪਾਉਂਦਾ, ਹਤੇ ਹੁੰਦਾ ਬਿੱਲੋ ਜਿਹੜੇ ਕੰਮ ਨੂੰ ਆ ਹੱਥ ਪਾਉਂਦਾ। ਉਹ ਏਰੀਏ ਚ ਸ਼ੋਰਿਆ ਚੋਬਰ ਦਾ, ਨਵਾਬਾਂ ਜਿਹਾ ਟੌਰਿਆ ਚੋਬਰ ਦਾ। ਨੀ ਦੱਸ ਕਿੱਥੇ ਤੋੜਿਆ ਚੋਬਰ ਦਾ, ਨੀ ਸਾਥੀ ਬੱਤੀ ਮੋਹਰਿਆ ਚੋਬਰ ਦਾ। ਨੀ ਦੱਸ ਕਿੱਥੇ ਤੋੜਿਆ ਚੋਬਰ ਦਾ। ਓ ਜਾਨ ਨਾਲੋਂ ਵੱਧ ਸ਼ੌਂਕ ਜੱਟ ਨੂੰ ਪਿਆਰੇ, ਸਾਡੀ ਜ਼ਿੰਦਗੀ 'ਚ ਨਾ ਪੈਸਾ ਮੈਟਰ ਕਰੇ। ਓ ਜਾਨ ਨਾਲੋਂ ਵੱਧ ਸ਼ੌਂਕ ਜੱਟ ਨੂੰ ਪਿਆਰੇ, ਸਾਡੀ ਜ਼ਿੰਦਗੀ 'ਚ ਨਾ ਪੈਸਾ ਮੈਟਰ ਕਰੇ। ਓ ਚੱਲਣ ਨਾ ਤੇਰੇ ਬਾਈ ਗਿਰੀਆਂ ਰਕਾਨੇ, ਵੈਲੀ ਕਹਿੰਦੇ ਤੇ ਕਹਾਉਂਦੇ ਥੱਲੇ ਗੋਡਿਆਂ ਤਰੇ। ਓ ਲਾਡਾਂ ਨਾਲ ਲਾਡਾਂ ਨਾਲ ਰੱਖੀ ਜੱਟ ਦੀ ਨੀ ਜਾਂਦੀ ਸ਼ੂਕ ਦੀ।